ਮੇਨ ਕੜੀ ਤੇ ਸਾਗ ਹੁੰਦਾ, ਜਿਹਨੂੰ ਇਹ ਬਣਾਉਣਾ ਆ ਗਿਆ ਸਮਝ ਲਓ ਪੂਰੀ ਰਸੋਈ ਦਾ ਕੰਮ ਕਰਨਾ ਆ ਗਿਆ, ਕਿ ਨਹੀਂ ਮੰਮੀ?
ਇਹ ਬੜਾ ਦਿਮਾਗ ਲਾਉਣਾ ਪੈਂਦਾ।
ਬੜਾ ਦਿਮਾਗ ਲਾਉਣਾ ਪੈਂਦਾ।
ਕੀ ਕਹਿਣਾ ਮਿਸਟਿਕ ਉਹਦੇ ਕਹਿਣਾ ਹੋਵੇ।
ਕੀ ਨਾਮ ਜੇ?
ਮਿਸਟਿਕ।
ਮਿਸਟਿਕ। ਤੇ ਸਾਦੇ ਮਸਾਲਿਆਂ ਨਾਲ ਹੀ ਵਧੀਆ ਬਣ ਜਾਣੀ ਨਾ ਸਬਜ਼ੀ ਵੀ, ਕੜੀ ਵੀ।
ਹੋਰ ਆਪਾਂ ਨਹੀਂ ਪਾਉਂਦੇ ਇੰਨਾ ਕੁਛ।
ਕਾਕਾ, ਤੈਨੂੰ ਤਾਂ ਮਿਲਣ ਨਹੀਂ ਲੱਗੀ ਕੜੀ, ਨਾ ਤੈਨੂੰ ਦੇਣੇ ਚੌਲ। ਪੂਰੇ ਘਰ 'ਚ ਖਲਾਰਾ ਪਾ ਦੇਣਾ ਤੂੰ ਚੌਲਾਂ ਦਾ। ਤੁਸੀਂ ਉੱਦਾਂ ਬੋਲ ਰਹੇ, ਇੱਕ ਵੀਡੀਓ ਦੇਖਦੇ ਹੁੰਦੇ ਸੀ ਉਹ ਸਾਊਥ ਇੰਡੀਅਨ ਬਾਬੇ ਦੀ, ਟਮਾਟਰ ਚਿਕਨ, ਉੱਦਾਂ ਹੀ ਬੋਲ ਰਹੇ ਟਮਾਟਰ, ਹਰੀ ਮਿਰਚ।
ਥੋੜਾ ਜਿਹਾ ਪਾਣੀ।
ਹਾਂ ਪੁੱਤ, ਗੱਦੀ ਥੱਲੇ ਕੀ ਕਰਦਾ ਸੀ ਤੂੰ? ਹਾਂ, ਗੱਦੀ ਥੱਲੇ ਕੀ ਕਰਦਾ ਸੀ? ਹੈਂ, ਕੀ ਪਿਆ, ਕੀ ਪਿਆ ਤੇਰਾ ਗੱਦੀ ਥੱਲੇ?
ਰੱਖ ਗਿਆ।
ਹੈਂ?
ਪੀਤੀ ਨਹੀਂ, ਰੱਖ ਗਿਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਮੈਂ ਸੁਰਿੰਦਰ ਸਿੰਘ ਪਟਿਆਲੇ ਤੋਂ ਗੱਲ ਕਰ ਰਿਹਾ, ਪਟਿਆਲਾ ਪੰਜਾਬ ਤੋਂ, ਸਾਰਿਆਂ ਨੂੰ ਪਤਾ ਹੀ ਹੈ ਜੀ। ਇੱਕ ਵਾਰ ਫੇਰ ਦੱਸ ਦਈਏ, ਪਟਿਆਲਾ ਪੰਜਾਬ 'ਚ ਹੈ। ਤੇ ਰਮਨਪ੍ਰੀਤ ਕੌਰ ਹੈ ਨਹੀਂ ਵੀਡੀਓ ਦੇ ਵਿੱਚ, ਕਿਉਂਕਿ ਉਹ ਮੋਹਾਲੀ ਦੇ ਵਿੱਚ ਟ੍ਰਾਂਸਫਰ ਹੋ ਗਈ ਹੈ ਉਹਦੀ, ਮੋਹਾਲੀ ਦੇ ਵਿੱਚ ਚਲੀ ਗਈ ਆ ਉਹ। ਮੈਂ ਵਰਕ ਫਰੋਮ ਹੋਮ ਕਰ ਰਿਹਾ ਤੇ ਸਾਡੀ ਬੇਬੇ ਲੱਗੀ ਆ ਕੰਮਕਾਰ ਕਰਨ। ਹਾਂਜੀ ਅੰਮੀ, ਠੀਕ ਠਾਕ ਹੋ?
ਕੀ?
ਚੱਲੀ ਜਾਂਦਾ ਕੰਮ?
ਹਾਂ, ਚੱਲੀ ਜਾਂਦਾ ਹੈ, ਕੀ ਕਰੀਏ।
ਕੀ ਬਣਾਉਣਾ ਅੱਜ?
ਦੇਖਦੇ ਆ ਕੜੀ ਚੌਲ।
ਕੜੀ ਚੌਲ ਬਣਨਗੇ।
ਹੋਰ।
ਲਓ ਜੀ, ਅੱਜ ਦੀ ਫਰਮਾਇਸ਼ ਤਾਂ ਮੈਂ ਹੀ ਪਾਈ ਸੀ ਵੈਸੇ ਤਾਂ, ਵੀ ਕੜੀ ਚੌਲ ਖਾਵਾਂਗੇ, ਤਾਂ ਅੱਜ ਕੜੀ ਚੌਲ ਬਣਾਵਾਂਗੇ, ਵੀ ਤੁਹਾਨੂੰ ਦਿਖਾਵਾਂਗੇ। ਹੋਰ ਸਾਰੇ ਠੀਕ ਠਾਕ ਹੋ? ਜਿਹੜੇ ਸੱਜਣ, ਭੈਣਾਂ, ਵੀਰ, ਮਾਤਾਵਾਂ ਪਹਿਲੀ ਵਾਰ ਵੀਡੀਓ ਦੇਖ ਰਹੀਆਂ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਕੀ ਤੁਹਾਨੂੰ ਚੰਗਾ ਲੱਗਦਾ ਤੇ ਕੀ ਵੀਡੀਓ ਦੇ ਵਿੱਚ ਮਾੜਾ ਲੱਗਦਾ। ਠੀਕ ਹੈ ਜੀ। ਕੋਕੋ ਪੁੱਤ, ਕੋਕੋ ਪੁੱਤ, ਤੇਰੇ ਸਾਰੇ ਕਹਿੰਦੇ ਤੈਨੂੰ ਅਕਲ ਹੈ ਨਹੀਂ, ਤੂੰ ਸਤਿ ਸ੍ਰੀ ਅਕਾਲ ਤਾਂ ਕਿਸੇ ਨੂੰ ਬੁਲਾਉਂਦਾ ਨਹੀਂ ਹੈਂ। ਓਏ ਓਏ ਕੋਕੋ, ਸਤਿ ਸ੍ਰੀ ਅਕਾਲ। ਕੀ ਖਾ ਰਹੀ ਹੈ? ਉਹ ਮੰਮੀ ਟਿੱਡੀ ਦੀ ਜਾਨ ਕੱਢਤੀ ਇਹਨੇ। ਉਹ ਮੰਮੀ ਲੱਤ ਤੋੜਤੀ ਉਹਦੀ ਟਿੱਡੀ ਦੀ।
ਏ
ਹਾਏ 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 ਹਾਏ, ਇੰਨੀ
ਇਹ ਪਾਗਲ
ਤੇਰੇ ਦਿਲ ਹੈਗਾ ਤੇਰੇ ਅੰਦਰ ਕਿ ਨਹੀਂ? ਉਹਦੀ ਇੱਕ ਲੱਤ ਤੋੜਤੀ ਉਹਦੀ, ਮਰ ਜਾਣੀ ਐ, ਤੈਨੂੰ ਖਾਣ ਨੂੰ ਨਹੀਂ ਮਿਲਦਾ, ਤੇਰੇ ਢੂਏ ਤੇ ਮਾਰੀ ਮੈਂ।
ਦਹੀਂ ਦਿੱਤਾ ਹੈ।
ਦੇਖੀ ਵਿਚਾਰੀ ਅੱਧ ਬਣੀ ਤੇ ਉਹ ਛੋਟੀ ਜਿਹੀ ਐ, ਤੂੰ ਕਿੱਡੀ ਵੱਡੀ ਐ, ਅਕਲ ਦਾ ਘਾਟਾ ਤੈਨੂੰ। ਫੜ ਜਸ।
ਵਿਚਾਰੀ ਮਾਰ ਹੀ ਦਿੱਤੀ ਲੈ, ਅੱਧ ਵਿਚਾਲੇ ਕਰਤਾ ਮਾਮਲਾ ਇਹਦਾ। ਲੈ, ਇੱਕ ਲੱਤ ਨਾਲ ਤੁਰੂਗੀ ਤੇ ਇੱਕ ਲੱਤ ਨਾਲ
ਚੱਲ ਹੋ ਪਰਾਂ। ਪਿੱਛੇ ਹੋ।
ਜਾਂ ਤਾਂ ਹੁਣ ਚੰਗੀ ਤਰ੍ਹਾਂ ਫਰਕ ਕਰ ਦਿੰਦੀ, ਵਿੱਚ ਵਿਚਾਲੇ ਛੱਡਤਾ। ਲੈ ਤੇਰੀ ਲੱਤ ਤੋੜਾਂ, ਖੜ ਜਾ ਤੇਰਾ। ਕੀ ਚਾਹੀਦਾ ਤੈਨੂੰ? ਕੀ ਮੰਗਦੀ ਅੰਮੀ ਇਹ? ਹੈਂ?
ਆਲੂ।
ਆਲੂ ਦੇਣੇ। ਇੱਧਰ ਆ, ਤੈਨੂੰ ਛਿੱਤਰ ਦਵਾਂ ਪਹਿਲਾਂ। ਹੈਂ, ਸਵੇਰੇ ਭੁੰਡੀ ਮਾਰਤੀ ਤੂੰ। ਹੈਂ, ਭੁੰਡੀ ਮਾਰਤੀ ਸਵੇਰੇ ਤੂੰ। ਹੈਂ, ਛਿੱਤਰਾਂ ਦੀ ਘਾਟ ਆ ਤੈਨੂੰ। ਕਿੰਨੇ ਆਲੂ ਖਾ ਲਏ ਇਹਨੇ?
ਦੋ ਤਿੰਨ।
ਲੋ ਜੀ, ਕੜੀ ਬਣੂਗੀ ਅੱਜ, ਉਹਦੇ ਲਈ ਮਸਾਲਾ ਕਾਚਾ ਮਾਚਾ ਜਿਹਾ ਚੀਰਿਆ ਜਾ ਰਿਹਾ। ਆਲੂ ਇੰਨੇ ਪੈਣਗੇ? ਅੱਛਾ, ਵਿੱਚ ਪਿਆਜ਼ ਵੀ ਨੇ।
ਆਲੂ ਪਕੌੜੇ, ਪਕੌੜੇ ਨਹੀਂ, ਪਕੌੜੇ ਵਾਸਤੇ।
ਅੱਛਾ, ਪਕੌੜੇ ਕੱਢੋਗੇ? ਪਕੌੜਿਆਂ ਵਾਲੀ ਕੜੀ, ਵਾਹ! ਐਤਵਾਰ ਦਾ ਦਿਨ ਨਜ਼ਾਰੇ ਵਾਲਾ ਆ ਗਿਆ ਕੋਕੋ, ਪਕੌੜੇ ਵਾਲੀ ਕੜੀ ਖਾਵਾਂਗੇ। ਕਿਉਂ ਡੈਡੀ? ਪਕੌੜੇ ਵਾਲੀ ਕੜੀ।
ਪਕੌੜਿਆਂ ਵਾਲੀ ਕੜੀ।
ਆਹੋ।
ਕੀ ਹੋਇਆ ਤੈਨੂੰ?
ਥੱਕ ਗਿਆ ਡੈਡੀ।
ਸ਼ੇਰ ਪੁੱਤਰ ਥੱਕਦੇ ਨਹੀਂ ਹੁੰਦੇ।
ਹਾਂ, ਥੋੜਾ ਤਾਂ ਥੱਕ ਜਾਂਦਾ ਡੈਡੀ, ਇੰਨਾ ਵੀ ਸ਼ੇਰ ਪੁੱਤਰ ਨਹੀਂ ਹੈਗਾ।
ਸਾਡੇ ਵਾਸਤੇ ਤਾਂ ਸ਼ੇਰ ਪੁੱਤਰ ਹੀ ਹੈ।
ਥੋੜਾ ਜਿਹਾ ਤਾਂ ਥੱਕ ਜਾਂਦੇ ਆ। ਆਏ ਹਾਏ। ਅੱਜ ਮੂਲੀਆਂ
ਪੁੱਛੋ ਪੁੱਛੋ ਨਾ ਥੱਕਿਆ ਕਾਹਦੇ ਨਾਲ ਹੈ?
ਮੂਲੀਆਂ ਬੀਜਾਂਗੇ ਕਹੀ ਚਲਾ ਕੇ।
ਵਰਜਿਸ਼ ਕਰਕੇ।
ਕਹੀ ਚਲਾਉਣਾ ਵਰਜਿਸ਼ ਹੋਣਾ ਹੁੰਦੀ ਆ। ਘੋਲ ਹੋ ਗਿਆ ਮੰਮੀ ਆਹ।
ਘੋਲ ਹੋ ਗਿਆ।
ਇਹ ਤੋਂ ਬਾਅਦ ਕੀ ਕਾਰਵਾਈ ਹੋਊਗੀ?
ਕੁੱਕਰ ਰੱਖਾਂਗੇ।
ਕੁੱਕਰ ਤਾਂ ਰੱਖਣਾ ਹੈ।
ਕੁੱਕਰ ਰੱਖਾਂਗੇ।
ਕੜੀ ਦਾ ਮਤਲਬ ਕੜ ਕੜ ਕੇ, ਕੜ ਕੜ ਕੇ, ਕੜ ਕੜ ਕੇ ਬਣੀ ਹੋਈ ਸਬਜ਼ੀ, ਹਨਾ ਵੀ?
ਤੇਲ ਪਾਵਾਂਗੇ।
ਇਹਦਾ ਮਤਲਬ ਇਹੀ ਹੈ ਨਾ?
ਤੇਲ ਪਾਏਂਗੇ।
ਤੇਲ ਪਾਈਏ। ਵਾਹਿਗੁਰੂ ਵਾਹਿਗੁਰੂ। ਕੋਕੋ, ਕੜੀ ਖਾਏਗਾ? ਕੜੀ ਖਾਏਗਾ? ਤੈਨੂੰ ਥੋੜਾ ਕੜੀ ਦੇ ਦੀ ਆਪਾਂ, ਤੂੰ ਥੋੜਾ ਕੜੀ ਖਾਏਗਾ। ਤੂੰ ਤਾਂ ਤੈਨੂੰ ਪਤਾ ਨੀ ਚੀਜ਼ਾਂ ਖਾਣਾ, ਆਲੂ ਖਾਣੇ ਤਾਂ ਆਲੂ, ਕੱਚੇ ਆਲੂ ਖਾਣੀ ਹੈ ਤੂੰ, ਕੱਚੇ ਆਲੂ। ਇਹਦੀ ਬਾਕੀ ਮਸਾਲੇ ਦੀ ਗੱਲ ਕਰੀਏ ਤਾਂ ਪਿਆਜ਼ ਇੱਦਾਂ ਚੀਰੇ ਆ, ਬਾਕੀ ਆਪੋ ਆਪਣੇ ਹਿਸਾਬ ਨਾਲ ਚੀਰ ਸਕਦੇ ਹੋ। ਅੱਡ ਅੱਡ ਘਰਾਂ ਦੀਆਂ ਅੱਡ ਅੱਡ ਆਪਣੇ ਆਪਣੇ ਤਰੀਕੇ ਹੁੰਦੇ ਬਣਾਉਣ ਦੇ। ਆਹ ਲਸਣ ਐਵੇਂ ਚੀਰਿਆ ਆ, ਮਿਰਚਾਂ ਐਵੇਂ ਚੀਰੀਆਂ ਨੇ, ਨਾਲ ਅਦਰਕ ਇਦਾਂ ਕਰ ਲਿਆ। ਘੋਲਵਾ ਕਰ ਲਿਆ ਤਿਆਰ ਬੇਸਣ ਦੇ ਵਿੱਚ ਤੇ ਨਾਲੇ ਲੱਸੀ ਨਾਲ ਬਣ ਰਹੀ ਹੈ ਨਾ ਆਪਣੀ। ਦਹੀਂ ਨਾਲ ਵੀ ਬਣ ਜਾਂਦੇ ਸਪਰੇਟਾ ਦਹੀਂ।
ਹਾਂ, ਸਪਰੇਟਾ ਦਹੀਂ ਨਾਲ ਵੀ ਬਣ ਜਾਂਦੀ ਏ, ਲੱਸੀ ਨਾਲ ਵੀ ਬਣ ਜਾਂਦੀ ਏ।
ਆਈਟਮ ਰਹਿ ਗਈ ਸੀ ਟਮਾਟਰ, ਇਹ ਵੀ ਕੱਟ ਤੇ, ਤੇ ਉਹ ਬਾਂਦਰੀ ਟਮਾਟਰ ਵੀ ਖਾ ਗਈ।
ਆਹ ਚਲਾਉਣਾ ਇੱਕ।
ਤੂੰ ਕੁੱਤਾ ਹੈ ਕੀ ਹੈ ਤੂੰ? ਹੈਂ, ਸਾਰਾ ਕੁਝ ਹੀ ਜੰਬੀ ਨਹੀਂ ਤੂੰ। ਹੈਂ, ਕੀ ਟਿੱਡੀਆਂ ਕੀ ਤੇ ਟਮਾਟਰ ਕੀ ਤੇ ਕੀ ਪਿਆਜ਼ ਕੀ, ਤੇ ਪਿਆਜ਼ ਤਾਂ ਨਹੀਂ ਦਿੰਦੇ ਤੈਨੂੰ, ਕੀ ਆਲੂ ਕੀ ਹੈ, ਸਾਰਾ ਕੁਝ ਹੀ ਖਾਣਾ ਹੁੰਦਾ ਤੈਂ। ਬਾਂਦਰੀ ਜੀ। ਮੰਮੀ, ਇਹ ਤਾਂ ਸੜਨ ਲੱਗ ਪਿਆ।
ਘੱਟ ਕਰਤੀ।
ਇਹ ਪਏਗਾ ਜੀਰਾ।
ਮਿਣ ਕੇ ਪਾਣਾ?
ਨਹੀਂ, ਵੈਸੇ ਕੜੀ 'ਚ ਤੇ ਮੈਂ ਜ਼ਿਆਦਾ ਪਾ ਦਿੰਦੀ ਹਾਂ।
ਜਲਦੀ ਜਲਦੀ ਸਮਾਨ ਤਾਂ ਪਾਤਾ ਵੀ ਜੀਰਾ ਜਿਹੜਾ ਨਾ ਕਾਲਾ ਨਾ ਹੋ ਜੇ ਸੜ ਕੇ, ਹਨਾ ਅੰਮੀ? ਵਾਹ ਜੀ ਵਾਹ ਜੀ ਵਾਹ ਜੀ ਵਾਹ। ਇਹਦਾ ਸਾਰਿਆਂ ਨੂੰ ਪਤਾ ਹੀ ਆ, ਹੁਣ ਇਹਨੂੰ ਭੂਰੇ ਹੋਣ ਤੱਕ ਆਪਾਂ ਭੁੰਨਣਾ ਆ। ਭੂਰਾ ਹੋਣ ਤੱਕ ਨਾ ਅੰਮੀ?
ਹਾਂ, ਬਸ।
ਮੇਨ ਕੜੀ ਤੇ ਸਾਗ ਹੁੰਦਾ, ਜਿਹਨੂੰ ਇਹ ਬਣਾਉਣਾ ਆ ਗਿਆ ਸਮਝ ਲਓ ਪੂਰੀ ਰਸੋਈ ਦਾ ਕੰਮ ਕਰਨਾ ਆ ਗਿਆ, ਕਿ ਨਹੀਂ ਮੰਮੀ?
ਹੋਰ, ਇਹ ਬੜਾ ਦਿਮਾਗ ਲਾਉਣਾ ਪੈਂਦਾ।
ਬੜਾ ਦਿਮਾਗ ਲਾਉਣਾ ਪੈਂਦਾ।
ਕਿਉਂਕਿ ਐ ਮਿਸਟੇਕ ਹੋ ਜਾਏ, ਐ ਨਾ ਹੋਵੇ।
ਕੀ ਨਾ ਹੋ ਜੇ?
ਮਿਸਟੇਕ।
ਮਿਸਟੇਕ। ਮਿਸਟੇਕ ਨਾ ਹੋ ਜਾਏ, ਮਿਸਟੇਕ, ਮਿਸਟੇਕ।
ਮਿਸਟੇਕ। ਕੜੀ ਚਾਵਲ ਬਣੇਂਗੇ, ਖਾਓ ਕੜੀ ਚੌਲ।
ਅੱਜ ਐਤਵਾਰ ਦੇ ਦਿਨ ਕੜੀ ਚੌਲ ਬਣ ਰਹੇ ਨਾ, ਐਤਵਾਰ ਦਾ ਚਾਅ ਹੀ ਦੁੱਗਣਾ ਹੋ ਗਿਆ ਹੁਣ। ਵੈਸੇ ਛੇਤੀ ਛੇਤੀ ਬਣਦੇ ਨਹੀਂ ਕੜੀ ਚੌਲ, ਪਰ ਕਿਤੇ ਕਦੋਂ, ਕਿੰਨੇ ਟਾਈਮ ਬਾਅਦ ਬਣਾਉਂਦੇ ਆਪਾਂ?
ਬੜੇ ਚਿਰ ਬਾਅਦ, ਕਿੰਨੇ ਦੇਰ ਹੀ ਹੋ
ਹੁਣ ਤਾਂ ਲੱਗਿਆ ਕਿ ਬੜੇ ਚਿਰਾਂ ਬਾਅਦ ਬਣਾਇਆ ਨਾ। ਤੇ ਪਟਿਆਲੇ ਕਾਲੀ ਮਾਤਾ ਮੰਦਿਰ ਆ, ਉੱਥੇ ਹਰੇਕ ਸ਼ਨੀਵਾਰ ਕੜੀ ਚੌਲ ਬਣਦੇ ਆ, ਪਰ ਉੱਥੇ ਜਾਇਆ ਵੀ ਨਹੀਂ ਜਾਂਦਾ, ਕਦੇ ਕਦੇ ਚਲੋ ਜਾਂਦਾ ਬੰਦਾ। ਇਸ ਕਰਕੇ ਅੱਜ ਲੱਗ ਰਿਹਾ ਵੀ ਕੜੀ ਚੌਲ ਖਾਧੇ ਨੂੰ ਬਹੁਤ ਸਦੀਆਂ ਬੀਤ ਗਈਆਂ, ਤਾਂ ਬਹੁਤ ਚਾਅ ਚੜ੍ਹਿਆ ਹੋਇਆ। ਲੋ, ਪੂਰਾ ਹੋ ਗਿਆ, ਹੁਣ ਮਿਰਚਾਂ ਪੈਣਗੀਆਂ। ਮੈਨੂੰ ਲੱਗਦਾ ਮਿਰਚਾਂ ਮੇਰੇ ਬੁੱਲ੍ਹਾਂ ਤੇ ਲੱਗ ਗਈਆਂ ਯਾਰ।
ਮੇਰੇ ਵੀ।
ਮੈਂ ਤਾਂ ਕੁਝ ਲਾਇਆ ਨਹੀਂ ਨਾ, ਮੈਂ ਮਿਰਚਾਂ ਨੂੰ ਹੱਥ ਲਾਇਆ। ਫਟਾਫਟ ਧੋਣਾ ਪੈਣਾ ਮੈਨੂੰ, ਨਹਾਉਣਾ ਪੈਣਾ।
ਹਲਦੀ ਨੂੰ ਭੁੰਨ ਲਓ ਚੰਗੀ ਤਰ੍ਹਾਂ।
ਹਲਦੀ ਪਾਈ ਆ, ਲਾਲ ਮਿਰਚ।
ਮਿਰਚ।
ਇਹ 'ਚ ਤਾਂ ਨਹੀਂ ਪੈਣੀ ਦੇਗੀ ਮਿਰਚ?
ਕਾਲੀ ਮਿਰਚ, ਲਾਲ ਮਿਰਚ, ਕਾਲੀ ਮਿਰਚ, ਲੂਣ।
ਕੜੀ ਦਾ।
ਟਮਾਟਰ।
ਟਮਾਟਰ।
ਹਰੀ ਮਿਰਚ।
ਹਰੀ ਮਿਰਚ। ਤੁਸੀਂ ਓਦਾਂ ਬੋਲ ਰਹੇ, ਇੱਕ ਵੀਡੀਓ ਦੇਖਦੇ ਹੁੰਦੇ ਸੀ ਉਹ ਸਾਊਥ ਇੰਡੀਅਨ ਬਾਬੇ ਦੀ, ਟਮਾਟਰ, ਚਿਕਨ, ਓਦਾਂ ਹੀ ਬੋਲ ਰਹੇ, ਟਮਾਟਰ, ਹਰੀ ਮਿਰਚ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਸਾਦੇ ਮਸਾਲਿਆਂ ਨਾਲ ਹੀ ਵਧੀਆ ਬਣ ਜਾਣੀ ਨਾ ਸਬਜ਼ੀ ਵੀ, ਕੜੀ ਵੀ।
ਹੋਰ। ਆਪਾਂ ਨਹੀਂ ਪਾਉਂਦੇ ਇੰਨਾ ਕੁਛ।
ਕਾਕਾ, ਤੈਨੂੰ ਤਾਂ ਮਿਲਣ ਨਹੀਂ ਲੱਗੀ ਕੜੀ, ਨਾ ਤੈਨੂੰ ਦੇਣੇ ਚੌਲ। ਪੂਰੇ ਘਰ 'ਚ ਖਲਾਰਾ ਪਾ ਦੇਣਾ ਤੂੰ ਚੌਲਾਂ ਦਾ, ਠੀਕ ਹੈ ਨਾ? ਜ਼ਿਆਦਾ ਬਿਟਰ ਬਿਟਰ ਨਾ ਦੇਖ ਇੱਧਰ। ਹਾਂ, ਵਧੀਆ ਰੰਗ ਆ ਗਿਆ ਨਾ। ਇੰਡੀਅਨ ਮਸਾਲਾ, ਇੰਡੀਅਨ ਤੜਕਾ। ਡੈਡੀ ਨਜ਼ਾਰੇ ਲੈਂਦੇ ਹੋਏ ਫੋਨ ਦੇ, ਰੀਲਾਂ ਦੀ ਧੁੱਕੀ ਕੱਢਦੇ ਹੋਏ।
ਮੰਮੀ ਬਣਾਉਂਦੇ ਹੋਏ ਕੜੀ, ਮੈਂ ਬਣਾਉਂਦਾ ਹੋਇਆ ਵੀਡੀਓ, ਕੋਕੋ ਕਰਦੀ ਹੋਈ ਇੰਤਜ਼ਾਰ। ਕਿੰਨਾ ਭੁੰਨਣਾ ਹਜੇ?
ਬਸ ਭੁੱਜ ਗਿਆ ਹੁਣ, ਤੇਲ ਛੱਡਤਾ ਉਹਦੇ।
ਤੇਲ ਛੱਡਤਾ ਮਸਾਲੇ ਨੇ ਨਾ।
ਹੋਰ।
ਲਓ ਜੀ, ਬੇਸਣ ਘੋਲਿਆ ਜਾ ਰਿਹਾ, ਕਿਉਂਕਿ ਕੜੀ ਬਿਨਾ ਪਕੌੜੇ ਨਹੀਂ ਤੇ ਪਕੌੜੇ ਬਿਨਾ ਕੜੀ ਨਹੀਂ। ਪਕੌੜੇ ਵਾਸਤੇ
ਤੇਲ ਪਾਓ।
ਪਹਿਲਾਂ ਮਾੜਾ ਜਿਹਾ ਪਾ ਕੇ ਚੈੱਕ ਕਰਦੇ ਵੀ ਤੇਲ ਗਰਮ ਹੋਇਆ ਕਿ ਨਹੀਂ, ਹਨਾ?
ਹੋ ਗਿਆ।
ਆਲੂ ਪਿਆਜ਼ ਦੇ ਪਕੌੜੇ, ਬਾਕੀ ਤੁਸੀਂ ਜਿਹੜੇ ਮਰਜ਼ੀ ਪਾ ਸਕਦੇ ਹੋ। ਹੋਰ ਕਿਹੜੇ ਪਾ ਸਕਦੇ ਮੈਂ?
ਸਿੰਪਲ ਹੀ ਪੈ ਸਕਦੇ ਨੇ।
ਨਿਊਟਰੀ ਵੀ ਪਾ ਸਕਦੇ ਹੋ ਨਾ?
ਬੇਸਣ ਦੇ।
ਵੇਸਣ ਦੇ ਸਿਰਫ ਬਣਾ ਕੇ ਨਿਊਟਰੀ ਵੀ ਪੈ ਸਕਦੀ ਹੈ ਨਾ?
ਨੂਰੀ ਦੇਖੀ ਨਹੀਂ ਭਾਈ।
ਦੇਖੀ ਨਹੀਂ? ਆ ਜੀ ਵਾਹ। ਲਓ ਜੀ, ਇਹ ਰੰਗ ਆਪਣੇ ਰੂਪ ਦੇ ਵਿੱਚ ਆ ਰਹੇ ਨੇ। ਆ ਵੀ ਰਿੱਝਣੀ ਸ਼ੁਰੂ ਹੋ ਗਈ ਅੰਮੀ।
ਹੂੰ।
ਪਕੌੜੇ ਖਾਊਗਾ? ਪਕੌੜੇ, ਪਕੌੜੇ ਖਾਓਗੇ? ਪਕੌੜੇ ਹੈਂ? ਪਕੌੜੇ ਖਾਏਂਗਾ ਤੂੰ? ਪਕੌੜੇ ਹੈਂ? ਬਾਅਦ ਚ ਫਿਰ ਬਿਮਾਰ ਵੀ ਹੋ ਜਾਏਗਾ ਖਾ ਕੇ, ਹੈਂ? ਛਿੱਤਰ ਖਾਣੇ ਛਿੱਤਰ। ਡੈਡੀ ਨਾਲੇ ਫੋਨ ਵੱਲ ਦੇਖੀ ਜਾਂਦੇ ਨੇ, ਨਾਲੇ ਇੱਧਰ ਦੇਖੀ ਜਾਂਦੇ ਨੇ, ਕਦੋਂ ਕੜੀ ਚੋਂ ਲਾਣਗੇ ਤੇ ਕਦੋਂ ਖਾਈਏ। ਕੜੀ ਨੂੰ ਡੈਡੀ ਲੱਗਦਾ ਟਾਈਮ, ਕੜੀ ਨੂੰ ਲੱਗਦਾ ਡੈਡੀ ਟਾਈਮ। ਕੜੀ ਰਿੱਝਣ ਲੱਗ ਗਈ ਆ। ਪਕੌੜੇ ਹੁਣੇ ਪਾ ਦੇਣਗੇ ਵੀ ਕੱਢ ਕੇ, ਕੱਢ ਕੇ?
ਨਾ।
ਕਦੋਂ?
ਕੜੀ ਜਦੋਂ ਰਿੱਝ ਜਾਈ ਨਾ।
ਹਾਂ।
ਉਦੋਂ।
ਲਓ ਜੀ, ਹਜੇ ਤਾਂ ਇਹਨੂੰ ਲੱਗਣਾ ਬਹੁਤ ਟਾਈਮ, ਠੀਕ ਹੈ। ਇਹਦੇ ਨਾਲ ਇਹ ਤੋਂ ਇਲਾਵਾ ਆਪਾਂ ਚੀਜ਼ ਬਣਾਵਾਂਗੇ ਚੌਲ। ਕੜੀ ਦੇ ਨਾਲ ਚੌਲ ਵੀ ਬਣਦੇ ਨੇ, ਹਮੇਸ਼ਾ ਹੀ ਬਣਦੇ ਨੇ। ਜਦੋਂ ਆਪਾਂ ਕੜੀ ਬਣਾਈ ਦੀ ਆ ਤਾਂ ਚੌਲ ਬਣਦੇ ਹੀ ਬਣਦੇ ਨੇ। ਰਾਤ ਨੂੰ ਰੋਟੀ ਖਾ ਲਾਂਗੇ, ਹਨਾ ਵੀ?
ਹੋਰ।
ਕੜੀ ਦਾ ਮਤਲਬ ਕੜੀ ਚੌਲ। ਕਈ ਥਾਵਾਂ ਤੇ ਕੜੀ ਬਣਦੀ ਆ ਪਰ ਚੌਲ ਨਹੀਂ ਬਣਦੇ, ਪਰ ਆਪਣੇ ਇੱਥੇ ਬਣਦੀ ਆ। ਲਓ ਜੀ, ਆਪਣੀ ਕੜੀ ਵੀ ਰਿੱਝ ਰਹੀ ਹੈ, ਚ ਪੈ ਗਿਆ ਪਕੌੜੇ। ਵਾਹ ਜੀ ਵਾਹ ਜੀ ਵਾਹ, ਕਰੀਮੀ ਕਰੀਮੀ ਬਣ ਰਹੀ ਆ। ਆਹ ਧਰੇ ਗਏ ਚੌਲ, ਪਕੌੜੇ ਵਿੱਚ ਸੱਟਤੇ ਆ।
ਕਿੱਥੇ ਸਿੱਟੇ ਨੇ?
ਸੱਟੇ ਨਹੀਂ ਅਜੇ? ਕਿੱਥੇ ਪਏ ਆ?
ਆਹ ਥੱਲੇ, ਥਾਲੀ ਥੱਲੇ।
ਆ ਵਾਹ ਜੀ ਵਾਹ ਜੀ ਵਾਹ, ਜੇ ਸੱਟਨੇ ਆ। ਮੈਂ ਨਹਾਉਂਦਾ ਪਿਆ ਸੀ ਤਾਂ ਨਹੀਂ ਮੈਨੂੰ ਪਤਾ। ਠੀਕ ਹੈ ਜੀ, ਪਕੌੜੇ ਇਹਦੇ 'ਚ ਜਾਣਗੇ, ਉਸ ਤੋਂ ਬਾਅਦ ਫੇਰ ਰਿੱਝਦੀ ਰਹੂਗੀ। ਤਿਆਰੀ ਆ ਆਪਣੀ। ਹਾਂ ਪੁੱਤ, ਰੋਟੀ ਹੋ ਗਈ ਤਿਆਰ? ਲਓ ਜੀ, ਆਪਣੀ ਕੜੀ ਬਣ ਚੁੱਕੀ ਆ ਪਕੌੜਿਆਂ ਵਾਲੀ, ਨਾਲ ਬਣ ਚੁੱਕਿਆ ਚੌਲ, ਨਾਲ ਕੋਕੋ ਦੀ ਰੋਟੀ। ਆਪਾਂ ਤਾਂ ਚੌਲ ਹੀ ਖਾਵਾਂਗੇ, ਇੱਕ ਅੱਧੀ ਰੋਟੀ ਖਾ ਲਾਂਗੇ ਬਸ। ਤੇ ਚਲੋ ਡੈਡੀ, ਤਿਆਰੀ ਆ? ਤੇ ਨਹਾ ਧੋ ਕੇ ਆਪਾਂ ਹੋ ਗਏ ਵਿਹਲੇ, ਹੁਣ ਕਰਾਂਗੇ ਲੰਚ, ਮਜ਼ੇਦਾਰ ਲੰਚ। ਉਸ ਤੋਂ ਬਾਅਦ ਫਿਰ ਆਪਾਂ ਮੰਜੇ ਫੜ ਲਾਂਗੇ। ਥੋੜਾ ਥੋੜਾ ਟਾਈਮ, ਦੁਪਹਿਰ ਦਾ ਟਾਈਮ ਆ, ਥੋੜਾ ਥੋੜਾ ਸੌ ਲਾਂਗੇ, ਪੈ ਜਾਂਗੇ ਉੱਦਾਂ ਹੀ। ਐਤਵਾਰ ਦਾ ਟਾਈਮ ਆ, ਚਿੱਲ ਮਾਰਾਂਗੇ। ਚਲੋ ਮੰਮੀ। ਹਰੀ ਮਿਰਚਾਂ ਤੋਂ ਬਿਨਾਂ ਵੀ ਕਾਹਦਾ ਸਵਾਦ। ਨਾਲ ਹਰੀਆਂ ਮਿਰਚਾਂ ਖਾਓਗੇ? ਹਰੀ ਮਿਰਚ ਡੈਡੀ? ਨਹੀਂ, ਮੈਂ ਖਾਊਂਗਾ। ਤੈਨੂੰ ਨਹੀਂ ਕੁਛ ਮਿਲਣ ਲੱਗਾ।
ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਕੜੀ ਚੌਲ ਖਾਣ ਨੂੰ ਬੜਾ ਜੀ ਕਰਦਾ। ਘਰ ਵਾਲੀ ਤਾਂ ਗਈ ਹੋਈ ਆ ਮੋਹਾਲੀ, ਉਹ ਦੇਖਦਾ ਕਦੋਂ ਨਸੀਬਾਂ 'ਚ ਹੁੰਦੀ ਹੁਣ ਰੋਟੀ। ਫਿਲਹਾਲ ਮਾਂ ਦੇ ਹੱਥ ਦੀਆਂ ਖਾਓ, ਮਾਂ ਦੇ ਹੱਥ ਦੀਆਂ ਰੋਟੀਆਂ ਮਿਲ ਰਹੀਆਂ ਨੇ। ਬਹੁਤ ਕਰਮਾਂ ਵਾਲੇ ਆ ਭਾਈ, ਬਹੁਤ ਕਰਮਾਂ ਵਾਲੇ। ਉਹ ਤਾਂ ਡੈਡ ਕਾ ਥਾਲੀ ਹੈ, ਇਹ ਤਾਂ ਡੈਡ ਕਾ। ਚੰਗਾ ਜੀ, ਜੇ ਕੁਝ ਚੰਗਾ ਲੱਗਿਆ ਵੀਡੀਓ ਦੇ ਵਿੱਚ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਆਪਾਂ ਖਾ ਕੇ ਰੋਟੀ ਪਾਈਨੇ ਆ ਹੁਣ, ਠੀਕ ਆ ਮੰਮੀ?
ਹੋਰ ਤੇ ਡੇਢ ਖਾ ਲਓ।
ਮਿਲਦੇ ਆ ਅਗਲੀ ਇਹੋ ਜਿਹੀ ਕੋਈ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਡੈਡੀ ਬੋਲ ਦੋ ਕੀ ਕਹਿਣਾ।
ਹੈਂ?
ਬੋਲ ਦੋ ਕੀ ਕਹਿਣਾ ਉਦੋਂ ਤੱਕ ਲਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
Okay bye.
ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਲਿਆ ਫੜਾ।
Okay, bye bye.
Bye.
Cocoa ਨੂੰ ਫੜਾ, ਕੋਕੋ ਦੀ ਰੋਟੀ ਦੇ।
ਪਕੌੜਿਆਂ ਵਾਲੀ ਕੜੀ ਭਾਈ ਸਾਹਿਬ, ਵਾਹਿਗੁਰੂ ਵਾਹਿਗੁਰੂ। ਲੂਣ ਮਿਰਚ ਚੈੱਕ ਕਰ ਲੈਂਦੇ ਆਪਾਂ ਹੁਣੇ ਹੀ।
ਕੋਕੋ ਨੇ ਖਾ ਲਈ ਰੋਟੀ?
ਬਹੁਤ ਵਧੀਆ, ਥੋੜਾ ਘੱਟ ਲੱਗਦਾ। ਠੀਕ ਹੈ, ਥੋੜਾ ਘੱਟ ਹੈ ਨਾ, ਪਾਓ ਫਿਰ ਲਿਆਉਣਾ ਪੈਣਾ।
ਮਾੜਾ ਜਿਹਾ ਹੈਗਾ। ਲਿਆਇਓ।